ਬੇਬੇ, ਤੂੰ ਮੇਰੀ ਮਾਂ ਵਾਂ, ਮੇਰੀ ਬੇਬੇ ਆ। ਮੈਂ ਆਪਣੀ ਮਾਂ ਦੀ ਅੱਖਾਂ ਦੀ ਲਾਈਟ ਨਹੀਂ ਜਾਣ ਦੇਣੀ। ਤੂੰ ਭਰੋਸਾ ਨਹੀਂ ਤੈਨੂੰ ਪੁੱਤ ਤੇ ਆਪਦੇ ਤੇ? ਆ ਦੇ। ਕੋਈ ਟਾਂਕਾ ਨਹੀਂ, ਕੁਛ ਨਹੀਂ ਹੋਣਾ, ਨਾ ਕੋਈ ਕੁਛ ਹੁਣ ਦਿੱਕਤ ਆਉਣੀ। ਇੱਕ ਦਿਨ ਚ ਹੀ ਆ ਜਾਣਾ ਵਾਪਸ।
ਨਹੀਂ, ਨਹੀਂ ਕਰ ਨਹੀਂ ਕਰਾਉਣਾ।
ਕਾਲਾ ਮੋਤੀਆ ਮਾਂ, ਗੱਲ ਸੁਣ ਲੈ ਮੇਰੀ, ਗੱਲ ਸੁਣ ਲੈ ਮਾਂ, ਇਹ ਅੱਖ ਦੀ ਵੀ ਲਾਈਟ ਚਲੇ ਜਾਣੀ ਆ ਫਿਰ।
ਕੋਈ ਨਹੀਂ ਐਸਾ ਅੱਖ ਨਾਲ ਹੋਰ।
ਉਹ ਕਹਿੰਦੇ ਕਾਲਾ ਮੋਤੀਆ ਬਣ ਰਿਹਾ ਵਾ, ਜੇ ਕਾਲਾ ਮੋਤੀਆ ਹੋ ਗਿਆ ਮਾਂ, ਫਿਰ ਅੰਨੀ ਹੋ ਜਾਏਗੀ ਮਾਂ।
ਕੋਈ ਨਹੀਂ ਦਿਸਦਾ ਮੈਨੂੰ ਇਧਰੋਂ।
ਇਹ ਹੌਲੀ ਹੌਲੀ ਬਹਿ ਜਾਣੀ ਅੱਖ ਵੀ, ਬੈਠ ਜਾਣੀ ਆ ਮਾਂ।
ਨਹੀਂ ਕਰਾਉਣਾ, ਨਹੀਂ ਕਰਾਉਣਾ, ਨਹੀਂ ਕਰਾਉਣਾ, ਨਹੀਂ, ਨਹੀਂ,
ਆਖੇ ਲੱਗਣਾ ਮੇਰੀ ਮਾਂ ਬਣ, ਮਾਂ ਬਣ ਕੇ। ਪੁੱਤ ਦੇ ਆਖੇ ਨਹੀਂ ਲੱਗਣਾ ਮੇਰੀ ਮਾਂ ਨੇ ਨਾ ਮੇਰੀ।
ਨਹੀਂ। ਮੇਰੇ ਗੋਲਕਾ ਠੀਕ ਹੁੰਦੀਆਂ ਫਿਰ।
ਡਰਨਾ ਨੀਗਾ, ਕੋਈ ਆਪਰੇਸ਼ਨ ਨਹੀਂ, ਕੋਈ ਟਾਂਕਾ ਨਹੀਂ ਲੱਗਣਾ, ਕੋਈ ਟੀਕਾ ਨਹੀਂ ਲੱਗਣਾ।
ਨਹੀਂ, ਜੇ ਮੇਰੇ ਗੋਡੇ ਗਏ।
ਬਸ ਉਹਨਾਂ ਨੇ ਐਂ ਕਰਨਾ, ਮਸ਼ੀਨ ਨਾਲ ਐਂ ਕਰਕੇ ਜਾਲਾ ਲਾ ਦੇਣਾ, ਬਸ ਜਾਲਾ ਹੀ ਲਾਉਣਾ।
ਮੈਨੂੰ ਪਤਾ ਐ ਅੱਖ ਦਾ ਹੋਏ ਆ।
ਹਾਂ, ਇਹਦਾ ਅੱਖ ਦਾ ਹੁਣ ਉਵੇਂ ਨਹੀਂ ਹੋਣਾ, ਜਾਲਾ ਹੀ ਲਾਉਣਾ। ਹੁਣ ਮਸ਼ੀਨਾਂ ਦੂਜੀਆਂ ਆ ਗਈਆਂ।
ਮਸ਼ੀਨ ਨਾਲ ਹੀ ਹੋਇਆ ਸੀ।
ਨਹੀਂ, ਇਹਦਾ ਨਹੀਂ ਹੁੰਦਾ ਮਸ਼ੀਨਾਂ। ਤੂੰ ਦੇਖੀ, ਜਾਲਾ ਹੀ ਲਾ ਕੇ ਉਹਨਾਂ ਨੇ ਸਾਫ਼ ਕਰ ਦੇਣਾ ਬਸ।
ਕਿੱਥੇ ਹੋਣਾ?
ਇੱਥੇ ਹੀ ਹੋਣਾ, ਹੋਰ ਕਿੱਥੇ ਹੋਣਾ? ਠੀਕ ਆ ਮਾਂ।
ਰਹਿਣ ਰਹਿਣ ਦਿਓ।
ਇਹਦਾ ਇਹ ਮਾਂ ਦਾ ਵੀ ਹੋਣਾ, ਦੋਨਾਂ ਦਾ ਇਕੱਠੀਆਂ ਦਾ ਹੀ ਹੋਣਾ। ਤੁਹਾਡਾ ਕਿਹੜੀ ਅੱਖ ਦਾ? ਤੇਰਾ ਐਸ ਅੱਖ ਦਾ ਇਹਦਾ ਹੋਣਾ। ਤੁਸੀਂ ਦੋਨੋਂ ਇਕੱਠੀਆਂ ਹੀ ਨਹੀਂ ਰਹਿਣਾ, ਇਕੱਠੀਆਂ ਨਹੀਂ,
ਆ ਗਰੀਬ ਨਾਲ ਗੱਲ ਕਰਾਵਾਂ ਆਪਣੀ ਗੱਲ।
ਇਕੱਠਿਆਂ ਨਹੀਂ ਜਾਣਾ। ਠੀਕ ਆ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਮੇਰੀ ਮਾਂ ਰਾਮ ਕੌਰ ਤੇ ਮੇਰੀ ਮਾਂ ਜਸਪਾਲ ਕੌਰ, ਦੋਨਾਂ ਦੀ ਅੱਖ ਦਾ ਆਪਰੇਸ਼ਨ ਹੋਣ ਜਾ ਰਿਹਾ ਜੀ।
ਮੇਰਾ ਨਹੀਂ ਜੀ ਕਰਦਾ ਕਰਾਉ। ਨਾ, ਮੇਰਾ ਨਾ ਕਰਾਓ, ਇਹਨਾਂ ਦਾ ਕਰਾਓ।
ਬੇਬੇ, ਤੂੰ ਮੇਰੀ ਮਾਂ ਵਾਂ, ਮੇਰੀ ਬੇਬੇ ਆ। ਮੈਂ ਆਪਣੀ ਮਾਂ ਦੀ ਅੱਖਾਂ ਦੀ ਲਾਈਟ ਨਹੀਂ ਜਾਣ ਦੇਣੀ। ਦੇਖ ਮਾਂ, ਤੇਰੀ ਇੱਕੋ ਹੀ ਅੱਖ ਆ, ਇੱਕ ਅੱਖ ਦਾ ਪਹਿਲਾਂ ਹੋਇਆ ਹੋਇਆ ਆਪਰੇਸ਼ਨ।
ਮੇਰੇ ਗੋਡੇ ਤੁਰਦੀ ਹੁੰਦੀ ਫਿਰ ਤਾਂ ਮੈਂ ਕਰਾ ਲੈਂਦੀ, ਹੁਣ ਤੁਰਦਾ।
ਨਹੀਂ ਮਾਂ, ਇਹਦੇ 'ਚ ਕੋਈ ਦਿੱਕਤ ਨਹੀਂ ਆਉਣੀ। ਮਸ਼ੀਨ ਨਾਲ ਬਸ ਉਹਨਾਂ ਨੇ ਜਾਲਾ ਸਾਫ਼ ਕਰ ਦੇਣਾ, ਘੰਟੇ 'ਚ ਹੀ ਆ ਜਾਣਾ ਵਾਪਸ, ਇੱਕ ਘੰਟੇ 'ਚ। ਨਾ ਮੇਰੀ ਮਾਂ ਆਖੇ ਲੱਗਣਾ ਮੇਰੀ ਮਾਂ ਰਾਮਕੁਰੇ। ਤੇ ਮੇਰੀ ਮਾਂ ਰਾਮ ਕੌਰ ਮਲੇਰਕੋਟਲੇ ਤੋਂ, ਮੀਰਾਂ ਬਾਈ ਦੇ ਗੁਰੂ ਘਰ ਤੋਂ ਮਾਂ ਨੂੰ ਲੈ ਕੇ ਆਏ। ਤੇ ਇੱਧਰ ਮੇਰੀ ਮਾਂ ਜਸਪਾਲ ਕੌਰ, ਜਿਹਦਾ ਐਡਾ ਘਰ ਸੀ, ਤਿੰਨ ਪੁੱਤ ਭਰਿਆ ਹੋਇਆ, ਤਿੰਨੇ ਪੁੱਤ ਵੀ ਸ਼ੇਰਾਂ ਵਰਗੇ ਪੜ੍ਹੇ ਲਿਖੇ। ਇੱਕ ਪੁਲਿਸ 'ਚ ਭਰਤੀ ਹੋਣ ਜਾ ਰਿਹਾ ਸੀ, ਇੱਕ ਫੌਜ 'ਚ, ਪਰ ਕੁਛ ਐਸੀ ਮਾੜੀ ਨਜ਼ਰ ਲੱਗੀ, ਪਤੀ ਦੀ ਡੈਥ ਹੋ ਗਈ, ਪੁੱਤ ਮੈਂਟਲੀ ਅਪਸੈਟ ਹੋ ਗਏ ਦੋ, ਤੀਜਾ ਉਹਨਾਂ ਦੇ ਮਗਰ ਟੈਨਸ਼ਨ 'ਚ ਹੀ ਪੁੱਠੇ ਚੱਕਰ 'ਚ ਪੈ ਗਿਆ, ਘਰ 'ਚ ਅੱਗ ਲੱਗ ਗਈ, ਸਭ ਕੁਝ। ਪਰ ਉਹ ਮਹਾਰਾਜ ਨੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਾਨੂੰ ਮਾਂ ਦੀ, ਮਾਂ ਦੇ ਤਿੰਨਾਂ ਪੁੱਤਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਤਸਵੀਰਾਂ ਲੱਗੀਆਂ ਮੇਰੇ ਵੀਰ ਦੀਆਂ, ਭਗਵੰਤ ਦੀਆਂ, ਅਮਨਦੀਪ ਦੀਆਂ ਤੇ ਗੁਰਪ੍ਰੀਤ ਦੀਆਂ।
ਨਹੀਂ, ਤੁਸੀਂ ਨਾ ਤੁਹਾਡੇ ਅੱਗੇ ਹੱਥ ਜੋੜਨੇ ਆ।
ਹੁਣ ਤਿੰਨੋਂ ਪੁੱਤ ਤੇ ਮਾਂ ਸਾਡੇ ਕੋਲ ਰਹਿੰਦੇ। ਮਾਂ ਹੁਣ ਤੁਰਨ ਲੱਗ ਗਈ, ਚੂਲਾ ਟੁੱਟ ਗਿਆ ਸੀ, ਮਾਂ ਵੀ ਬਹੁਤ ਬੁਰੀ ਹਾਲਤ ਸੀ, ਘਰੇ ਪਈ ਸੀ ਵਿਚਾਰੀ।
ਤੇ ਅੱਜ ਇਹਨਾਂ ਦੋਨੇ ਮਾਵਾਂ ਦੀ ਅੱਖਾਂ ਦੇ ਆਪਰੇਸ਼ਨ ਹੋਣੇ ਆ। ਮੋਤੀਆ ਉਤਰਿਆ ਹੋਇਆ, ਚਿੱਟਾ ਮੋਤੀਆ।
ਨਾ ਮੇਰਾ ਨਾਲ ਨਾ, ਮੈਂ ਹੱਥ ਜੋੜੇ, ਹੱਥ ਜੋੜ।
ਤੇ ਅਰਦਾਸ ਕਰਿਓ ਬਸ ਮੇਰੀ ਮਾਂ ਦਾ ਆਪਰੇਸ਼ਨ ਸਹੀ ਸਲਾਮਤ ਹੋ ਜਾਵੇ ਤੇ ਅੱਖਾਂ ਦੀ ਰੋਸ਼ਨੀ ਬਣ ਜਾਵੇ।
ਨਾ ਕਰਾਓ, ਨਾ ਕਰਾਓ।
ਅਰਦਾਸ ਕਰਿਓ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਮੇ ਮੇਰਾ ਰਹਿਣ ਦਿਓ, ਰਹਿਣ ਦਿਓ, ਰਹਿਣ ਦਿਓ।
ਮਾਂ, ਆਪਰੇਸ਼ਨ ਨਹੀਂ ਕਰਾਉਣਾ ਮਾਂ। ਮਾਂ, ਇੱਕ ਘੰਟੇ ਛੁੱਟੀ ਮਿਲ ਜਾਣੀ ਮੇਰੀ ਬੇਬੇ ਨੂੰ ਤਾਂ। ਰਾਮ ਕਰੇ। ਤੈਨੂੰ ਲੱਗਦਾ ਤੇਰਾ ਪੁੱਤ ਤੇਰੇ ਨਾਲ ਗਲਤ ਕਰਨ ਹੋਣ ਦੇਊ ਕੁਛ? ਲੱਗਦਾ ਤੈਨੂੰ? ਤੂੰ ਭਰੋਸਾ ਨਹੀਂ ਤੈਨੂੰ ਪੁੱਤ ਤੇ ਆਪਦੇ ਤੇ? ਅਰੇ ਮੇਰੀ ਮਾਂ ਵਾ। ਠੀਕ ਆ, ਠੀਕ ਆ ਮਾਂ, ਆਸ਼ੀਰਵਾਦ ਦਿਓ।
Waheguru waheguru waheguru
ਧੰਨਵਾਦ, ਧੰਨਵਾਦ ਮਾਂ।
waheguru.
Waheguru ਜੀ ਕਾ ਖਾਲਸਾ, waheguru ਜੀ ਕੀ।